ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਵੀਡੀਓ ਜਿਹੜੀ ਵਿਖਾਉਣੀ ਹੈ ਤੁਹਾਨੂੰ ਪਿੰਡ ਅਜਿੱਤ ਗਿੱਲ। ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੋਂ ਹੀ ਥੋੜਾ ਦੂਰੀ ਦੇ ਉੱਤੇ ਇਹ ਪਿੰਡ ਹੈ, ਨਾਲ ਦਾ ਪਿੰਡ ਮੱਤਾ ਹੈ। ਵਪਾਰ ਦਾ ਕੰਮ ਆ ਦੋਸਤੋ, ਜਿਹੜੇ ਵੀਰ ਕੋਲ ਅੱਜ ਵੀਡੀਓ ਬਣਾ ਰਹੇ ਆ ਤੇ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ 8 ਨਗ ਟੋਟਲ ਇੱਥੇ ਮੌਜੂਦ ਆ, ਜਿਨ੍ਹਾਂ ਦੇ ਵਿੱਚੋਂ ਅੱਠੇ ਨਗ ਤੁਹਾਨੂੰ ਅਸੀਂ ਤੋਰ ਕੇ ਦਿਖਾਵਾਂਗੇ ਇੱਕ ਇੱਕ ਕਰਕੇ। ਬੇਨਤੀ ਆ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦ ਲੇ। ਸਾਹਮਣੇ ਖੁਰਲੀ ਲਗਭਗ 1.5 ਤੋਂ 2 ਫੁੱਟ ਦੇ ਆਸ-ਪਾਸ ਜਾਪਦੀ ਹੈ। ਹਾਈਟ ਵੱਛੀਆਂ ਦੀ ਉਹਦੇ ਤੋਂ ਜੱਜਮੈਂਟ ਕਰ ਲਿਓ ਜੇ। ਫਿਰ ਵੀ ਬੇਨਤੀ ਹੈ ਵੀ ਪਸ਼ੂ ਆ ਕੇ ਦੇਖੋ ਤੁਹਾਨੂੰ ਕਿੱਦਾਂ ਲੱਗਦੇ ਆ। ਆਓ ਸ਼ੁਰੂਆਤ ਕਰੀਏ। ਪਹਿਲੇ ਨੰਬਰ ਤੇ ਇੱਕ ਜਰਸੀ ਪੱਖ 'ਚ ਪੈਂਦੀ ਵੱਛੀ ਹੈ, ਇਹਦੇ ਤੋਂ ਵੀਡੀਓ ਦੀ, ਉਦੋਂ ਬਾਅਦ 'ਚ ਦੂਜੇ ਨਗ ਦਿਖਾਊਂਗਾ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ 8 ਨਗ ਆਪਾਂ ਦਿਖਾਉਣੇ ਆ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵੱਛੀ ਆ, ਦੰਦੋਂ ਕਿਵੇਂ ਆ ਤੇ ਕੀ ਰੇਟ ਰਹੂਗਾ?
ਕਨਫਰਮ ਹੀ ਸਾਰੀਆਂ ਖੀਰੀਆਂ, ਰੇਟ ਬਾਈ ਫੋਨ ਤੇ।
ਸਾਰੀਆਂ ਦੇ ਰੇਟ ਫੋਨ ਤੇ ਤੇ ਸਾਰੀਆਂ ਖੀਰੀਆਂ।
ਹਾਂਜੀ।
ਤੋਰ ਦੇ ਇੱਕ ਇੱਕ ਕਰਕੇ। ਸੋ ਦੋਸਤੋ, ਇੱਕ ਇੱਕ ਕਰਕੇ ਤੋਰ ਦਿੰਨੇ ਆ। ਰੇਟ ਸਾਰੀਆਂ ਦੇ ਫੋਨ ਦੇ ਉੱਤੇ ਆ ਤੇ ਦੰਦੋਂ ਸਾਰੀਆਂ ਖੀਰੀਆਂ। ਦੰਦ ਜਿਹੜੀਆਂ ਦੇ ਦੇਖਣ ਦੀ ਲੋੜ ਪਈ ਉਹ ਦੇਖਾਂਗੇ ਜ਼ਰੂਰ ਵੀਡੀਓ 'ਚ ਵੀ, ਬਾਕੀ ਫਿਰ ਵੀ ਆ ਕੇ ਤੁਸੀਂ ਦੇਖ ਲਓਗੇ। ਚੰਗੇ ਢਾਂਚੇ ਦੀ ਵਹਿੜ ਬਣੂਗੀ, ਬੱਚੇ ਜਰਸੀ ਨਸਲ ਦੇ ਵਧੀਆ ਦੇ ਸਕਦੀ ਹੈ। ਸੋਹਣੀ ਸਿਹਤ ਆ ਦੋਸਤੋ ਵੱਛੀ ਦੀ, ਇਹ ਤੋਂ ਤੁਸੀਂ ਪਿਓਰ ਜਰਸੀ ਤਿਆਰ ਕਰ ਸਕਦੇ ਹੋ। ਆਪਦੀ ਇਹਦੀ ਬਰੀਡ ਹੈ ਜਿਹੜੀ, ਉਹਦੀ ਤੁਸੀਂ ਜੱਜਮੈਂਟ ਵੀਡੀਓ 'ਚੋਂ ਕਰ ਸਕਦੇ ਹੋ। 2 ਨੰਬਰ ਤੇ ਬਾਈ ਵਹਿੜ ਤੋਰੂਗਾ। ਸਿੰਗ ਥੋੜਾ ਵੱਡੀ ਹੋਈ ਦੇ ਦਾਗੇ ਵੇ ਆ। ਘੁਮਾ ਲਈ ਬਾਈ, ਰੰਗ ਰੂਪ ਤੁਹਾਡੇ ਸਾਹਮਣੇ ਆ। ਖੀਰੀ ਹੈ ਲਖਵੀਰ ਇਹ?
ਹਾਂ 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 ਬਾਈ, ਸਾਰੀਆਂ।
ਸੋ ਦੋਸਤੋ, ਦੰਦੋਂ ਖੀਰੀ ਹੈ। ਇਦੋਂ ਅੱਗੇ ਇੱਕ ਬਲੈਕ ਰੰਗ ਦੇ ਵਿੱਚ। ਇਹ ਸਾਰੀਆਂ ਨੂੰ ਬਾਈ ਨੇ ਦਾਣਾ ਜਿਹੜਾ ਉਹ ਧੂੜਿਆ ਹੋਇਆ, ਜਿਹਦੇ ਕਰਕੇ ਖੁਰਲੀ ਵੱਲ ਨੂੰ ਪਸ਼ੂ ਭੱਜ ਕੇ ਆਉਂਦਾ, ਕਿਉਂਕਿ ਖਾਣ ਦਾ ਲਾਲਚ ਹੁੰਦਾ। ਸ਼ਾਮ ਦਾ ਟਾਈਮ ਹੋਇਆ ਵਾ। ਠੀਕ ਹੈ ਲਖਵੀਰ, ਦਾਣਾ ਜਿਹਾ ਲੱਗਾ ਦੰਦਾਂ ਤੇ। ਵੈਸੇ ਖੀਰੀਆਂ ਦੱਸੋ ਤੇ ਤੁਸੀਂ ਦੇਖ ਵੀ ਲੈਣੀਆਂ। ਇਹ ਤਾਂ ਬਹੁਤ ਸੋਹਣਾ ਫੇਸ ਹੈ, ਚਿਹਰਾ ਦੇਖਿਓ ਇਸ ਵੱਛੀ ਦਾ ਤੁਸੀਂ, ਵੱਖਰੀ ਜੀ ਲੱਗੂਗੀ ਤੁਹਾਨੂੰ, ਇਦਾਂ ਦਾ ਮੂੰਹ ਇਹਦਾ।
ਨਾ ਬਈ ਨਾ।
ਲਿਆ ਵਾਪਸ ਬਈ। ਚੰਗਾ ਕੱਦ ਕਾਠ ਹੈ ਦੰਦਾਂ ਦੇ ਹਿਸਾਬ ਤੇ, ਸੋਹਣਾ ਫੇਸ ਬਲੈਕ ਰੰਗ ਦੇ ਵਿੱਚ। ਇੱਕ ਹੋਰ ਵੱਛੀ ਲਿਆ ਬਈ ਬੰਦ। ਇਹਦੇ ਵੀ ਸਿੰਗ ਹੁਣ ਦਾਗੇ ਹੋਏ ਆ।
ਕਈ ਵਾਰ ਵੱਛੀਆਂ ਦੇ ਸਿੰਗ ਕੁਛ ਭਰਾ ਲੇਟ ਕਰ ਦਿੰਦੇ ਆ, ਵੈਸੇ ਦਾਗੇ ਵੀ ਸਹੀ ਦਿਸਦੇ ਆ, ਤੁਸੀਂ ਆ ਕੇ ਦੇਖ ਵੀ ਲੈਣੇ। ਇਹ ਵੀ ਵੱਛੀ ਦੇਖੋ, ਸਾਰੀਆਂ ਖੀਰੀਆਂ ਬੋਲਿਆ ਤਾਂ ਦੰਦ ਤੁਸੀਂ ਆ ਕੇ ਵੇਖ ਹੀ ਲੈਣੇ ਆ, ਇਹਨਾਂ ਦੇ ਦੰਦ ਜਿਹੜੇ ਉਹ ਇਹ ਸਾਰੀਆਂ ਖੀਰੀਆਂ। ਦਾਣਾ ਖਾ ਰਹੀਆਂ ਸੀ, ਉਹ ਦੰਦਾਂ ਦੇ ਉੱਤੇ ਚੜਿਆ ਹੋਇਆ ਹੁੰਦਾ। 5 ਨੰਬਰ ਤੇ ਵੱਛੀ, 6 ਨੰਬਰ ਦੇ ਉੱਤੇ ਇਦੋਂ ਅੱਗੇ ਇੱਕ ਵੱਛੀ ਬਾਈ ਤੋਰੂਗਾ। ਘੁਮਾ ਲਿਆ ਬਾਈ। ਤੁਸੀਂ ਜਿੱਦਾਂ ਦੀ ਪੇਮੈਂਟ ਇਨਵੈਸਟ ਕਰਨੀ ਹੈ, ਉਦਾਂ ਦਾ ਹੀ ਪਸ਼ੂ ਤੁਹਾਨੂੰ ਇੱਥੋਂ ਮਿਲ ਜਾਣਾ। ਇਹ ਵੱਛੀ ਇਦਾਂ ਲੱਗਦਾ ਵੀ ਸ਼ਾਇਦ ਤਾਰਾਂ ਦੇ ਕੇ ਹਟੀ ਹੈ। ਬਾਕੀ ਹਜੇ ਬਾਡੀ weight ਇਹਦਾ ਘੱਟ ਹੈ, ਹਜੇ ਵਜਨ ਤੁਹਾਨੂੰ ਇਹਦਾ ਵਧਾਉਣਾ ਪਊਗਾ AI ਕਰਾਉਣ ਵਾਸਤੇ। ਤੁਸੀਂ ਇਸ ਵੱਛੀ ਨੂੰ ਦੇਖ ਸਕਦੇ ਹੋ। ਇੱਕ ਉਹ ਵੱਡੀ ਵਹਿੜ ਆ ਜਿਹੜੀ ਲਾਸਟ ਉੱਤੇ ਤੁਹਾਨੂੰ ਦਿਖਾਉਣੀ ਹੈ।
ਇਹ ਵੀ ਹੀਟ 'ਚ ਸੀ ਬਾਈ।
ਖੀਰੀ ਹੈ?
ਖੀਰੀ ਆ, ਹੀਟ 'ਚ ਇਹ ਵਿਖਾ ਆਪਾਂ ਦੰਦ
ਦੋਸਤੋ, ਦੰਦੋਂ ਖੀਰੀ ਹੈ, ਖੀਰੀ ਹੈ, ਠੀਕ ਹੈ, ਓਕੇ। ਵੈਸੇ ਹੀਟ ਚ ਆਈ ਵੀ ਹੈ ਵੱਛੀ, ਇਹਦਾ ਵਜਨ ਚੰਗਾ। ਲਿਆ ਬਈ ਵਾਪਸ। ਸੋ ਇਹ ਨਗ ਦੋਸਤੋ ਜਿਹੜੇ 8 ਟੋਟਲ ਸੀਗੇ, ਤੁਸੀਂ ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰ ਸਕਦੇ ਹੋ। ਟੈਸਟ ਕੋਈ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਾ ਸਕਦੇ ਹੋ, ਅੰਦਰੋਂ ਚੈੱਕ ਕਰਾਉਣ ਉਹ ਵੀ ਕਰਵਾ ਕੇ ਲੈ ਜਾਓ। ਲਾਂਭਾ ਕੋਈ ਵੀਰ ਨਾ ਦੇਵੇ, ਤਸੱਲੀ ਫੁੱਲ ਕਰਨ ਦਾ ਹੱਕ ਹੈ ਤੇ ਉਹ ਇੱਥੇ ਹੀ ਕਰ ਲੇ। ਧੰਨਵਾਦ।